ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਚਿੱਟੇ ਘੋੜੇ ਤੇ ਸਵਾਰ ਇੱਕ ਸੜਕ ਤੋਂ ਲੰਘ ਰਹੇ ਸਨ। ਗੁਰੂ ਜੀ ਦੇ ਹੱਥ ਵਿੱਚ ਬਾਜ ਸੀ। ਉਹਨਾਂ ਪਿੱਛੇ ਸੰਗਤ ਵੀ ਸੀ। ਇੱਥੇ ਹੀ ਗੁਰੂ ਕਾ ਸਿਦਕੀ ਸਿੱਖ ਭਾਈ ਹਰਪਾਲ ਵੀ ਸੀ। ਉੱਥੇ ਹੀ ਸੜਕ ਦੇ ਕਿਨਾਰੇ ਇੱਕ ਕੌਤਕ ਹੋਇਆ। ਉੱਥੇ ਇੱਕ ਆਦਮੀ ਪਿੰਜਰੇ ਵਿੱਚ ਬੰਦ ਤੋਤਾ ਲਈ ਖੜ੍ਹਾ ਸੀ। ਇਹ ਤੋਤਾ ਉਸਨੇ ਵੇਚਣਾ ਸੀ। ਤੋਤਾ ਕੋਈ ਮਾਮੂਲੀ ਤੋਤਾ ਨਹੀਂ ਸੀ, ਸਗੋਂ ਮਨੁੱਖਾਂ ਵਾਂਗ ਬੋਲਣ ਵਾਲਾ ਤੋਤਾ ਸੀ, ਜੋ ਸਭ ਨਾਲ ਗੱਲਾਂ ਕਰ ਰਿਹਾ ਸੀ ਤੇ ਲੋਕ ਉਸ ਦੀਆਂ ਗੱਲਾਂ ਸੁਣ-ਸੁਣ ਕੇ ਖੁਸ਼ ਹੋ ਰਹੇ ਸਨ। ਇੰਨੇ ਨੂੰ ਗੁਰੂ ਸਾਹਿਬ ਦਾ ਘੋੜਾ ਵੀ ਉੱਥੇ ਪਹੁੰਚ ਗਿਆ ਤੇ ਖਲੋ ਗਿਆ। ਇਹ ਵੀ ਕੌਤਕ ਹੀ ਸੀ ਕਿ ਗੁਰੂ ਜੀ ਨੇ ਉਸ ਤੋਤੇ ਦਾ ਤੇ ਤੋਤੇ ਵਾਲੇ ਭਾਈ ਦਾ ਭਲਾ ਕਰਨਾ ਸੀ। ਸਤਿਗੁਰੂ ਜੀ ਨੂੰ ਵੇਖ ਕੇ ਤੋਤਾ ਬੋਲਿਆ, "ਸਤਿਗੁਰੂ, ਰਾਮ ਰਾਮ।" ਸਤਿਗੁਰੂ ਜੀ ਸਹਿਜ ਸੁਭਾਅ ਤੋਤੇ ਵੱਲ ਵੇਖ ਕੇ ਮੁਸਕਰਾਏ ਤੇ ਕਿਹਾ, "ਕਿੰਨਾ ਸਿਆਣਾ ਤੋਤਾ ਹੈ, ਸੋਹਣਾ ਬੋਲਦਾ ਹੈ।" ਇਹ ਆਖ ਕੇ ਗੁਰੂ ਜੀ ਨੇ ਘੋੜਾ ਅੱਗੇ ਤੋਰ ਲਿਆ। ਜਿਹੜੇ ਸਿੱਖ ਸਤਿਗੁਰੂ ਜੀ ਦੇ ਬਹੁਤ ਨੇੜੇ ਖੜ੍ਹੇ ਸਨ, ਉਹਨਾਂ ਨੇ ਇਹ ਬਚਨ ਸੁਣ ਲਏ ਤੇ ਇਹ ਗੱਲ ਪੂਰੀ ਸੰਗਤ ਨੂੰ ਪਤਾ ਲੱਗ ਗਈ ਕਿ ਸਤਿਗੁਰੂ ਨੂੰ ਤੋਤਾ ਬਹੁਤ ਪਸੰਦ ਆਇਆ ਹੈ। ਇਸੇ ਸੰਗਤ ਵਿੱਚ ਭਾਈ ਹਰਪਾਲ ਜੀ ਵੀ ਸਨ। ਉਹਨਾਂ ਨੂੰ ਜਦ ਇਹ ਪਤਾ ਲੱਗਾ ਕਿ ਇਹ ਤੋਤਾ ਗੁਰੂ ਜੀ ਨੂੰ ਪਸੰਦ ਆਇਆ ਹੈ, ਤਾਂ ਉਹ ਸੰਗਤ ਨਾਲ ਅੱਗੇ ਨਹੀਂ ਗਏ, ਉੱਥੇ ਹੀ ਰੁਕ ਗਏ ਤੇ ਸੋਚਣ ਲੱਗੇ, ਕਿਉਂ ਨਾ ਮੈਂ ਇਹ ਤੋਤਾ ਖਰੀਦ ਕੇ ਸਤਿਗੁਰੂ ਜੀ ਨੂੰ ਭੇਟਾ ਕਰ ਦਿਆਂ ਤੇ ਗੁਰੂ ਜੀ ਦੀ ਖੁਸ਼ੀ ਲੈ ਲਵਾਂ। ਇਹ ਸੋਚ ਕੇ ਭਾਈ ਜੀ ਨੇ ਤੋਤੇ ਵਾਲੇ ਤੋਂ ਤੋਤੇ ਦੀ ਕੀਮਤ ਪੁੱਛੀ। ਤੋਤੇ ਵਾਲਾ ਬੋਲਿਆ, "ਵੇਚਣਾ ਤਾਂ ਹੈ, ਪਰ ਇਸ ਦਾ ਮੁੱਲ ਬਹੁਤ ਜ਼ਿਆਦਾ ਹੈ।" ਭਾਈ ਹਰਪਾਲ ਜੀ ਨੇ ਕਿਹਾ ਕਿ ਤੂੰ ਜੋ ਕੀਮਤ ਮੰਗੇਂਗਾ, ਮੈਂ ਦੇਵਾਂਗਾ, ਤੂੰ ਦੱਸ ਕਿੰਨੇ ਪੈਸੇ ਲਵੇਂਗਾ? ਤੋਤੇ ਵਾਲਾ ਭਾਈ ਚਲਾਕ ਸੀ। ਉਹ ਉੱਥੇ ਦਾ ਹੀ ਰਹਿਣ ਵਾਲਾ ਸੀ ਤੇ ਭਾਈ ਹਰਪਾਲ ਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਸੋ ਕਹਿਣ ਲੱਗਾ, "ਇਹ ਤੋਤਾ ਮੈਨੂੰ ਬਹੁਤ ਪਿਆਰਾ ਹੈ। ਜੇ ਤੂੰ ਮੈਨੂੰ ਮੇਰੀ ਮੂੰਹ ਮੰਗੀ ਕੀਮਤ ਦੇ ਦੇਵੇਂ, ਤਾਂ ਮੈਂ ਇਸ ਨੂੰ ਵੇਚਣ ਲਈ ਤਿਆਰ ਹਾਂ।" ਭਾਈ ਹਰਪਾਲ ਜੀ ਖੁਸ਼ ਹੋ ਗਏ ਤੇ ਕਿਹਾ, "ਦੱਸ, ਕੀ ਮੁੱਲ ਹੈ ਇਸ ਦਾ?" ਭਾਈ ਹਰਪਾਲ ਗੁਰੂ ਜੀ ਦਾ ਸਿਦਕੀ ਸਿੱਖ ਸੀ, ਗੁਰੂ ਜੀ ਨਾਲ ਬਹੁਤ ਪ੍ਰੇਮ ਕਰਦਾ ਸੀ। ਸੋ ਉਹ ਹਰ ਕੀਮਤ ਤੇ ਤੋਤਾ ਲੈਣਾ ਚਾਹੁੰਦਾ ਸੀ। ਤੋਤੇ ਵਾਲੇ ਨੇ ਕਿਹਾ, "ਭਾਈ ਜੀ, ਜੇਕਰ ਤੁਸੀਂ ਆਪਣੀ ਭੈਣ ਨੂੰ ਮੈਨੂੰ ਸੌਂਪ ਦਿਓ, ਤਾਂ ਇਹ ਤੋਤਾ ਤੁਹਾਡਾ ਹੋਇਆ।"
ਇਹ ਸ਼ਾਇਦ ਇੱਕ ਸਿੱਖ ਦੇ ਸਿਦਕ ਦੀ ਡਾਢੀ ਪ੍ਰੀਖਿਆ ਸੀ। ਭਾਈ ਜੀ ਨੂੰ ਗੁੱਸਾ ਨਹੀਂ ਆਇਆ, ਸਗੋਂ ਖਿੜੇ ਮੱਥੇ ਬੋਲੇ, "ਮੇਰੇ ਧੰਨ ਭਾਗ, ਇਹ ਸੌਦਾ ਮਹਿੰਗਾ ਨਹੀਂ ਹੈ, ਮੈਂ ਸਤਿਗੁਰੂ ਦੀ ਖੁਸ਼ੀ ਲੈਣੀ ਹੈ, ਪਰ ਤੂੰ ਆਪਣੇ ਬਚਨ ਤੇ ਕਾਇਮ ਰਹੀਂ, ਮੈਂ ਆਪਣੀ ਭੈਣ ਨੂੰ ਲੈ ਕੇ ਹੁਣੇ ਆਇਆ।" ਭਾਈ ਜੀ ਘਰ ਗਏ, ਸਾਰੀ ਗੱਲ ਆਪਣੀ ਮਾਤਾ ਜੀ ਤੇ ਵਹੁਟੀ ਨੂੰ ਦੱਸੀ। ਮਾਤਾ ਜੀ ਨੇ ਵੀ ਖਿੜੇ ਮੱਥੇ ਇਹ ਗੱਲ ਪ੍ਰਵਾਨ ਕਰ ਲਈ ਤੇ ਆਪਣੀ ਧੀ ਨੂੰ ਤਿਆਰ ਕੀਤਾ ਤੇ ਸਿਰ ਤੇ ਪਿਆਰ ਭਰਿਆ ਹੱਥ ਰੱਖ ਕੇ ਬੋਲੀ, "ਬੇਟੀ, ਤੂੰ ਘਬਰਾਈਂ ਨਾ, ਗੁਰੂ ਜੀ ਦੀ ਖੁਸ਼ੀ ਲੈਣੀ ਹੈ, ਤੂੰ ਵੀ ਸਿਦਕ ਵਿੱਚ ਰਹੀਂ ਤੇ ਇਹ ਤਨ ਮਨ ਧਨ ਸਭ ਗੁਰੂ ਦਾ ਹੀ ਹੈ।" ਹੁਣ ਭਾਈ ਹਰਪਾਲ ਜੀ ਆਪਣੀ ਭੈਣ ਸਮੇਤ ਤੋਤੇ ਵਾਲੇ ਕੋਲ ਪੁੱਜੇ ਤੇ ਕਿਹਾ ਕਿ ਮੈਂ ਆਪਣਾ ਬਚਨ ਪੂਰਾ ਕੀਤਾ, ਤੂੰ ਹੁਣ ਆਪਣਾ ਬਚਨ ਪੂਰਾ ਕਰ ਤੇ ਇਹ ਤੋਤਾ ਮੈਨੂੰ ਦੇ ਦੇ। ਤੋਤੇ ਵਾਲਾ ਬਹੁਤ ਚਲਾਕ ਤੇ ਮੱਕਾਰ ਆਦਮੀ ਸੀ। ਉਹ ਭਾਈ ਹਰਪਾਲ ਜੀ ਦੀ ਸ਼ਰਾਫਤ ਤੇ ਇਮਾਨਦਾਰੀ ਬਾਰੇ ਜਾਣਦਾ ਸੀ। ਸੋ ਉਹ ਹੋਰ ਕਮੀਨਗੀ ਤੇ ਉਤਰ ਆਇਆ ਤੇ ਕਹਿਣ ਲੱਗਾ, "ਇਹ ਕੀਮਤ ਤਾਂ ਬਹੁਤ ਘੱਟ ਹੈ, ਮੈਂ ਤੋਤਾ ਨਹੀਂ ਦੇਣਾ।" ਭਾਈ ਹਰਪਾਲ ਜੀ ਚੜ੍ਹਦੀ ਕਲਾ ਵਿੱਚ ਸਨ, ਕਹਿਣ ਲੱਗੇ, "ਹੋਰ ਦੱਸ, ਤੈਨੂੰ ਕੀ ਚਾਹੀਦਾ ਹੈ, ਮੈਂ ਲਿਆ ਕੇ ਦੇਵਾਂਗਾ।" ਸਿਦਕੀ ਸਿੱਖ ਡੋਲਿਆ ਨਹੀਂ। ਤੋਤੇ ਵਾਲੇ ਨੇ ਕਿਹਾ, "ਤੂੰ ਆਪਣੀ ਬੇਟੀ ਵੀ ਲੈ ਆ, ਤਾਂ ਮੈਂ ਇਹ ਤੋਤਾ ਤੈਨੂੰ ਦੇ ਦੇਵਾਂਗਾ।" ਭਾਈ ਹਰਪਾਲ ਦੀ ਪ੍ਰੀਖਿਆ ਹੋ ਰਹੀ ਸੀ। ਉਧਰ ਉਹ ਸਿਦਕ ਨਹੀਂ ਹਾਰੇ ਤੇ ਮੈਂ ਹੁਣੇ ਆਇਆ ਕਹਿ ਕੇ ਫਿਰ ਘਰ ਚਲੇ ਗਏ। ਘਰ ਜਾ ਕੇ ਫਿਰ ਸਾਰੀ ਗੱਲ ਦੱਸੀ ਤਾਂ ਉਹਨਾਂ ਦੀ ਪਤਨੀ ਵੀ ਸਿਦਕੀ ਸੀ। ਉਸ ਨੇ ਆਪਣੀ ਧੀ, ਜੋ ਕਿ ਹਰਪਾਲ ਜੀ ਦੀ ਬੇਟੀ ਸੀ, ਉਸ ਨੂੰ ਤਿਆਰ ਕੀਤਾ ਤੇ ਉਸੇ ਤਰ੍ਹਾਂ ਆਸ਼ੀਰਵਾਦ ਦਿੱਤਾ। ਭਾਈ ਹਰਪਾਲ ਜੀ ਬੇਟੀ ਨੂੰ ਲੈ ਕੇ ਤੋਤੇ ਵਾਲੇ ਕੋਲ ਆ ਗਏ ਤੇ ਕਿਹਾ, "ਹੁਣ ਤੋਤਾ ਮੈਨੂੰ ਦੇ ਦੇ।" ਤੋਤੇ ਵਾਲੇ ਨੇ ਖੁਸ਼ੀ-ਖੁਸ਼ੀ ਤੋਤਾ ਭਾਈ ਹਰਪਾਲ ਜੀ ਨੂੰ ਦੇ ਦਿੱਤਾ। ਭਾਈ ਜੀ ਬਹੁਤ ਆਨੰਦ ਮਗਨ ਗੁਰੂ ਚਰਨਾਂ ਨਾਲ ਚਿੱਤ ਜੋੜ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਜਾ ਰਹੇ ਸਨ। ਉਧਰ ਮੂਰਖ ਤੋਤੇ ਵਾਲਾ ਦੋਵਾਂ ਬੱਚਿਆਂ ਨੂੰ ਲੈ ਕੇ ਆਪਣੇ ਘਰ ਪੁੱਜਾ ਤਾਂ ਉਸ ਦੀ ਘਰਵਾਲੀ ਨੇ ਪੁੱਛਿਆ ਕਿ ਇਹ ਕੌਣ ਹਨ ਤੇ ਤੂੰ ਆਪਣੇ ਨਾਲ ਕਿਉਂ ਲਿਆਇਆ ਹੈ? ਤੋਤੇ ਵਾਲੇ ਨੇ ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸੀ। ਉਸ ਨੇ ਆਪਣਾ ਮੱਥਾ ਪਿੱਟ ਲਿਆ ਤੇ ਰੋਣ ਲੱਗੀ ਤੇ ਕਹਿ ਰਹੀ ਸੀ, "ਮੂਰਖਾ, ਪਾਪੀਆ, ਕਿਉਂ ਕੁੱਲ ਦਾ ਨਾਸ ਕਰਨ ਲੱਗਾ ਹੈ? ਭਾਈ ਹਰਪਾਲ ਧਰਮੀ ਸਿੱਖ ਹੈ, ਸਿਦਕੀ ਸਿੱਖ ਹੈ, ਗੁਰੂ ਦਾ ਪਿਆਰਾ ਸਿੱਖ ਹੈ। ਤੂੰ ਪਾਪ ਕੀਤਾ ਹੈ, ਛੇਤੀ ਚੱਲ, ਗੁਰੂ ਦਰਬਾਰ ਵਿੱਚ ਹਾਜ਼ਰ ਹੋ ਕੇ ਭੁੱਲ ਬਖਸ਼ਾ ਲੈ, ਨਹੀਂ ਤਾਂ ਤੂੰ ਨਰਕਾਂ ਦਾ ਭਾਗੀ ਬਣੇਗਾ, ਮੂਰਖਾ।" ਮੂਰਖ ਤੋਤੇ ਵਾਲੇ ਦੀ ਬੁੱਧੀ ਪਲਟੀ, ਸੋਝੀ ਆਈ ਤੇ ਸੋਚਣ ਲੱਗਾ ਕਿ ਮੈਂ ਸੱਚਮੁੱਚ ਪਾਪ ਕੀਤਾ ਹੈ, ਕੀ ਮੈਂ ਬਖਸ਼ਿਆ ਜਾਵਾਂਗਾ?
ਤੋਤੇ ਵਾਲੇ ਦੀ ਪਤਨੀ, ਤੋਤੇ ਵਾਲਾ ਭਾਈ ਤੇ ਦੋਵੇਂ ਬੱਚੀਆਂ, ਇਹ ਸਾਰੇ ਗੁਰੂ ਦਰਬਾਰ ਵਿੱਚ ਪੁੱਜੇ ਤੇ ਹੱਥ ਜੋੜ ਕੇ ਨਿਮਰਤਾ ਨਾਲ ਖਿਮਾ ਮੰਗੀ। ਤੋਤੇ ਵਾਲੇ ਦੀ ਪਤਨੀ ਨੇ ਕਿਹਾ, ਸਤਿਗੁਰੂ, ਸਾਡੀ ਭੁੱਲ ਬਖਸ਼ ਦਿਓ, ਅਸੀਂ ਪਾਪੀ ਹਾਂ। ਆਪ ਦੀਨ ਦਿਆਲ ਹੋ, ਸਾਡੀਆਂ ਭੁੱਲਾਂ ਨਾ ਚਿਤਾਰੋ। ਇਹ ਦੋਵੇਂ ਮੇਰੀਆਂ ਬੇਟੀਆਂ ਹਨ। ਇਹ ਮੇਰਾ ਪਤੀ ਭਾਈ ਹਰਪਾਲ ਦਾ ਗੁਨਾਹਗਾਰ ਹੈ। ਤੋਤੇ ਵਾਲੇ ਨੇ ਵੀ ਮਾਫ਼ੀ ਮੰਗੀ, ਹੱਥ ਜੋੜ ਕੇ ਰੋ ਰਿਹਾ ਸੀ। ਇਹ ਗੁਰੂ ਦਰਬਾਰ ਵਿੱਚ ਬੇਨਤੀਆਂ ਕਰ ਰਹੇ ਸਨ ਕਿ ਭਾਈ ਹਰਪਾਲ ਜੀ ਵੀ ਪਿੰਜਰੇ ਵਿੱਚ ਤੋਤੇ ਸਮੇਤ ਉੱਥੇ ਆ ਗਏ ਤੇ ਹੈਰਾਨ ਹੋ ਕੇ ਸਾਰਾ ਕੌਤਕ ਵੇਖਿਆ। ਸਤਿਗੁਰੂ ਛੇਵੇਂ ਪਾਤਸ਼ਾਹ ਆਪ ਉੱਠੇ ਤੇ ਭਾਈ ਹਰਪਾਲ ਜੀ ਕੋਲ ਗਏ। ਭਾਈ ਹਰਪਾਲ ਨੇ ਮੱਥਾ ਟੇਕਿਆ ਤਾਂ ਗੁਰੂ ਸਾਹਿਬ ਨੇ ਕਿਹਾ, ਤੂੰ ਧੰਨ ਹੈ ਸਿੱਖਾ, ਧੰਨ ਤੇਰੀ ਸਿੱਖੀ। ਭਾਈ ਹਰਪਾਲ ਜੀ ਨੇ ਗੁਰੂ ਜੀ ਚਰਨਾਂ ਨਾਲ ਲਿਪਟ ਗਏ ਤੇ ਪਿੰਜਰਾ ਉੱਥੇ ਰੱਖ ਕੇ ਬੇਨਤੀ ਕੀਤੀ। ਗੁਰੂ ਸਾਹਿਬ ਜੀ ਨੇ ਤੋਤੇ ਦਾ ਵੀ ਉਧਾਰ ਕੀਤਾ। ਤੋਤੇ ਵਾਲੇ ਨੇ ਮਾਫ਼ੀ ਮੰਗ ਲਈ ਸੀ, ਇਸ ਲਈ ਉਸ ਦਾ ਵੀ ਭਲਾ ਕੀਤਾ ਤੇ ਉਹ ਵੀ ਗੁਰੂ ਕਾ ਸਿੱਖ ਹੋਇਆ ਤੇ ਉਸ ਦੀ ਪਤਨੀ ਨੂੰ ਵੀ ਨਾਮਦਾਨ ਦਿੱਤਾ। ਇਸ ਤਰ੍ਹਾਂ ਸਾਰੇ ਜੀਆਂ ਦਾ ਉਧਾਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।